ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਡਬਲ ਸ਼ਿਫਟਾਂ ਅਤੇ ਉਨੀਂਦਰੇ ਕਾਰਨ ਹਮੇਸ਼ਾ ਸਿਰ ਪੀੜ ਰਹਿਣ ਲੱਗੀ। ਡਾਕਟਰਾਂ ਆਖਿਆ ਸਕੈਨਿੰਗ ਹੋਵੇਗੀ, ਵੱਡਾ ਨੁਕਸ ਵੀ ਹੋ ਸਕਦਾ ਹੈ। ਵਿੱਤੋਂ ਬਾਹਰ ਹੋ ਹੋ ਕੇ ਕੰਮ ਕਰਨ ਦੇ ਚੱਕਰ ਵਿੱਚ ਨਹੁੰ ਵੀ ਕਾਲੇ ਹੋ ਗਏ ਤੇ ਮੈਂ ਉਮਰੋਂ ਪਹਿਲਾਂ ਵੀ ਵਡੇਰਾ ਲੱਗਣ ਲੱਗ ਪਿਆ। ਵਿਆਹ ਤੋਂ ਕਾਫ਼ੀ ਦੇਰ ਬਾਅਦ ਹੋਈ ਜੌੜੀ ਔਲਾਦ ਨਾਲ ਦੀ ਨੇ ਹੱਦੋਂ ਵੱਧ ਲਾਡਲੀ ਰੱਖੀ ਹੋਈ ਸੀ। ਪਾਣੀ ਦਾ ਗਲਾਸ ਵੀ ਕੋਈ ਹੀ ਫੜਾਵੇ। ਸਾਰਾ ਕੁਝ ਬਣਿਆ ਬਣਾਇਆ ਖਾਣ ਅਤੇ ਪਹਿਨਣ ਦੇ ਆਦੀ। ਗੱਲ ਮੂੰਹੋਂ ਮਗਰੋਂ ਨਿਕਲਦੀ, ਹਾਜ਼ਰ ਪਹਿਲਾਂ ਹੋ ਜਾਂਦੀ। ਛੇਵੀਂ ਸੱਤਵੀਂ ਤੀਕਰ ਸੈੱਲਫੋਨ, ਗੈਜ਼ਟ, ਲੈਪਟਾਪ ਕਿੰਨਾ ਕੁਝ ਹੱਥਾਂ ਵਿੱਚ ਆ ਗਿਆ। ਫਿਰ ਆਪਸੀ ਬੋਲਚਾਲ ਲਗਭਗ ਬੰਦ ਜਿਹੀ ਹੋ ਗਈ। ਨਿਆਣੇ ਸਾਰਾ ਦਿਨ ਬੱਸ ਇਹਨਾਂ ਵਿੱਚ ਡੁੱਬੇ ਰਹਿੰਦੇ। ਕਮਰਿਆਂ ਦੇ ਬਾਹਰ ਉਚੇਚਾ ਲਿਖ ਕੇ ਲਾਇਆ ਹੁੰਦਾ, ਅੰਦਰ ਆਉਣ ਤੋਂ ਪਹਿਲਾਂ ਇਜਾਜ਼ਤ ਲਵੋ, Knock before enter or do not disturb. ਕਰਜ਼ਾ ਚੁੱਕ-ਚੁੱਕ ਟੂਰਾਂ ਪੜ੍ਹਾਈਆਂ ਖਾਤਰ ਬਾਹਰਲੇ ਸ਼ਹਿਰਾਂ ਵਿੱਚ ਭੇਜਿਆ। ਦਸਵੀਂ ਗਿਆਰ੍ਹਵੀਂ ਮਗਰੋਂ ਤੇ ਹਾਲਾਤ ਇੱਕਦਮ ਮੋੜਾ ਖਾ ਗਏ। ਪੁੱਛੀ ਗਈ ਹਰ ਸਿੱਧੀ ਗੱਲ ਦਾ ਪੁੱਠਾ ਜਿਹਾ ਜਵਾਬ ਮਿਲਣ ਲੱਗਾ, ਜਿੱਦਾਂ ਮਿੱਥ ਕੇ ਦਿੱਤਾ ਗਿਆ ਹੋਵੇ। ਦਿਲ ਸਾੜਨ ਲਈ ਹੱਸ-ਖੇਡ ਕੇ ਕੱਢੇ ਦਿਨ ਜਿਵੇਂ ਸੁਪਨਾ ਹੋ ਗਏ ਹੋਣ। ਉਹ ਸਾਰਾ-ਸਾਰਾ ਦਿਨ ਆਪੋ-ਆਪਣੇ ਕਮਰਿਆਂ ਵਿੱਚ ਬੰਦ ਰਹਿੰਦੇ, ਸਿਰਫ਼ ਰੋਟੀ ਖਾਣ ਹੀ ਬਾਹਰ ਨਿਕਲਦੇ। ਬਾਕੀ ਟਾਈਮ ਸੈੱਲਫੋਨ ਦੀਆਂ ਸਕਰੀਨਾਂ ਅਤੇ ਲੈਪਟਾਪ ਉੱਤੇ ਵੱਜਦੀਆਂ ਉਂਗਲਾਂ ਕਦੀ ਹੱਸ ਤੇ ਕਦੀ ਰੋ ਪਿਆ ਕਰਦੇ। ਅਖੇ ਸਾਨੂੰ ਡਿਪਰੈਸ਼ਨ ਹੋ ਗਿਆ, ਡਾਕਟਰ ਦੀ ਅਪਾਇੰਟਮੈਂਟ ਲਈ ਹੋਈ ਐ। ਕਈ ਵੇਰ ਲੱਗਦਾ ਜਾਂ ਤੇ ਉਹ ਕਮਲੇ ਹੋ ਗਏ ਨੇ ਤੇ ਜਾਂ ਫਿਰ ਅਸੀਂ। ਉਸ ਦਿਨ ਹੱਦ ਹੋ ਗਈ, ਆਪਣੀ ਗਰਲ ਫਰੈਂਡ ਹੀ ਘਰੇ ਲੈ ਆਇਆ। ਸਿੱਧਾ ਆਪਣੇ ਕਮਰੇ ਵਿੱਚ। ਡਰਦੇ ਨੇ ਕੁਝ ਨਾ ਆਖਿਆ। ਨਾਲ ਦੀ ਨੂੰ ਆਖਿਆ, ਤੇਰੀ ਮੰਨਦਾ ਏ, ਤੂੰ ਆਖ ਵੇਖ ਲੈ। ਪਰ ਉਹ ਉਸ ਨੂੰ ਅੱਗੋਂ ਪੈ ਤੁਰਿਆ, ਅਖੇ ਥੋਨੂੰ ਇੰਨੇ ਸਾਲ ਹੋ ਗਏ ਗੌਰਮਿੰਟ ਵੱਲੋਂ ਮਿਲਦੇ ਸਾਡੇ ਪੈਸੇ ਖਾਂਦਿਆਂ ਨੂੰ, ਸਾਨੂੰ ਵੱਖਰਾ ਘਰ ਹੀ ਲੈ ਦਿਓ, ਅਸੀਂ ਰਹਿਣਾ ਹੀ ਨਹੀਂ ਇਸ ਨਿੱਤ ਦਿਹਾੜੇ ਦੀ ਟੋਕਾ-ਟਕਾਈ ਵਿੱਚ। ਫਿਰ ਧੀ ਵੀ ਇੱਕ ਦਿਨ ਵੱਖਰੀ ਹੋ ਕੇ ਕਿਧਰੇ ਹੋਰ ਪਾਸੇ ਰਹਿਣ ਲੱਗ ਪਈ। ਅਚਾਨਕ ਵਗ ਤੁਰੀ ਇਸ ਹਨੇਰੀ ਨੇ ਤੀਲਾ-ਤੀਲਾ ਜੋੜ ਕੇ ਬਣਾਇਆ ਘੜੀਆਂ ਪਲਾਂ ਵਿੱਚ ਹੀ ਤਹਿਸ-ਨਹਿਸ ਕਰ ਛੱਡਿਆ। ਇੰਜ ਲੱਗੇ ਅਤੀਤ ਵਿੱਚ ਕੀਤਾ ਸਭ ਕੁਝ ਮਿੱਟੀ ਹੋ ਗਿਆ ਹੋਵੇ। ਨਾ ਰੋਣ ਜੋਗੇ ਤੇ ਨਾ ਹੀ ਹੱਸਣ ਦੱਸਣ ਜੋਗੇ। ਕਈ ਅਖੌਤੀ ਆਪਣੇ ਕਣਸੋਆਂ ਲੈਂਦੇ ਫਿਰਦੇ, ਅਖੇ ਨਿਆਣੇ ਕਿੱਥੇ ਨੇ? ਅੱਗਿਓਂ ਗੁੱਸਾ ਆਉਂਦਾ, ਪਰ ਬੇਲੋੜੀ ਬਹਿਸ ਦੀ ਸਾਹ ਸੱਤਿਆ ਹੀ ਨਹੀਂ ਸੀ ਰਹੀ। ਬੁੱਢੇ ਹੱਡ ਬੱਸ ਭਾਂ-ਭਾਂ ਕਰਦੇ। ਵੱਡੇ ਘਰ ਦੀਆਂ ਕਿਸ਼ਤਾਂ ਤੇ ਬਿੱਲ ਭਰਨ ਨੂੰ ਰਹਿ ਗਏ ਸਾਂ।
ਹੁਣ ਨਿਆਣਿਆਂ ਦੀ ਮਾਂ ਨਿੱਕਿਆਂ ਦਾ ਬਚਪਨ ਯਾਦ ਕਰ ਰੋਂਦੀ ਰਹਿੰਦੀ ਤੇ ਮੈਂ ਸਾਰਾ ਦਿਨ ਕਮਲਾ ਹੋਇਆ ਟੈਕਸੀ ਤੇ ਸੜਕਾਂ ਦਾ ਘੱਟਾ ਫੱਕਦਾ ਰਹਿੰਦਾ। ਬੇਸ਼ੱਕ ਹੁਣ ਕੰਮ ਬਹੁਤ ਘਟਾ ਦਿੱਤਾ ਸੀ, ਪਰ ਤਾਂ ਵੀ ਡਾਕਟਰ ਆਖਦੇ, ਕੋਈ ਫ਼ਾਇਦਾ ਨਹੀਂ, ਇਹ ਕੰਮ ਕਾਫ਼ੀ ਪਹਿਲਾਂ ਹੋ ਜਾਣਾ ਚਾਹੀਦਾ ਸੀ। ਪਿੱਛੇ ਕਈ ਵਾਰ ਪੰਜਾਬ ਕਿਸੇ ਆਪਣੇ ਨਾਲ ਗੱਲ ਕਰਦੇ ਤਾਂ ਅੱਗੋਂ ਟਿੱਚਰਾਂ ਹੁੰਦੀਆਂ, ਫੜ੍ਹਾਂ ਮਾਰਦੇ ਸੋ, ਨਿਆਣਿਆਂ ਦਾ ਭਵਿੱਖ ਬਣਾਉਣਾ, ਹੁਣ ਲੈ ਲਵੋ ਸੁਆਦ ਬਾਹਰ ਦਾ। ਯਕੀਨ ਮੰਨੋਂ ਜਿੰਦਗੀ ਬੇ-ਮਾਇਨੇ ਜਿਹੀ ਹੋ ਕੇ ਰਹਿ ਗਈ। ਉਹ ਗੱਲਾਂ ਕਰੀ ਜਾ ਰਿਹਾ ਸੀ ਤੇ ਮੈਂ ਚੁੱਪ-ਚਾਪ ਸੁਣਦਾ। ਇੰਜ ਲੱਗਾ ਇਹ ਸਿਰਫ਼ ਇੱਕ ਇਨਸਾਨ ਦੀ ਕਹਾਣੀ ਨਹੀਂ, ਸਗੋਂ ਕੁਝ ਕੁ ਕਿਸਮਤ ਵਾਲਿਆਂ ਨੂੰ ਛੱਡ ਬਾਕੀ ਸਾਰਿਆਂ ਦੀ ਹੀ ਹੋਵੇ। ਮੈਂ ਪੁੱਛਿਆ, ਦੱਸ ਤੇਰੀ ਕਿੱਦਾਂ ਮਦਦ ਕਰ ਸਕਦਾ ਹਾਂ? ਆਖਣ ਲੱਗਾ, ਇੱਕ ਬਿਰਤਾਂਤ ਲਿਖ ਕੇ ਦੁਨੀਆਂ ਨੂੰ ਦੱਸ ਦੇ, ਸ਼ਾਇਦ ਕਿਸੇ ਹੋਰ ਦਾ ਭਲਾ ਹੋ ਜਾਵੇ। ਪਰ ਇੱਕ ਦੋ ਗੱਲਾਂ ਜ਼ਰੂਰ ਲਿਖਣੀਐਂ। ਪਹਿਲੀ ਇਹ ਕਿ ਜੇ ਚਾਹੁੰਦੇ ਹੋ ਕਿ ਔਲਾਦ ਨਿਕੰਮੀ ਅਤੇ ਮੂੰਹ ਫੱਟ ਨਾ ਨਿਕਲੇ ਤਾਂ ਉਹਨਾਂ ਨੂੰ ਆਪਣੇ ਬਟੂਏ ਵਿਚਲੇ ਨੋਟ ਅਤੇ ਆਪਣੀ ਬੈਂਕ ਵਾਲੀ ਕਾਪੀ ਕਦੀ ਨਾ ਦਿਖਾਓ। ਦੂਜੀ ਇਹ ਕਿ ਜਦੋਂ ਆਪਣਾ ਸਰੀਰ ਕਾਇਮ ਹੋਵੇ ਤਾਂ ਸਾਰਾ ਕੁਝ ਇਹ ਸੋਚ ਕੇ ਕੰਮ ਦੀ ਭੱਠੀ ਵਿੱਚ ਹੀ ਨਾ ਝੋਕੀ ਜਾਇਆ ਕਰੋ ਕਿ ਚਲੋ ਅੱਜ ਕਮਾ ਲੈਂਦੇ ਹਾਂ ਅਤੇ ਆਪਣੇ 'ਤੇ ਕੱਲ੍ਹ ਨੂੰ ਖਰਚ ਲਵਾਂਗੇ। ਅਸਲੀਅਤ ਇਹ ਹੈ ਕਿ ਸੋਚਾਂ ਵਾਲਾ ਕੱਲ੍ਹ ਕਦੀ ਵੀ ਨਹੀਂ ਆਉਂਦਾ, ਸਗੋਂ ਖੁਦ ਹੀ ਸਹੇੜੇ ਪੰਗਿਆਂ ਕਰਕੇ ਪੈ ਗਈਆਂ ਸੈਂਕੜੇ ਗੁੰਝਲਾਂ ਦੂਰ ਖਲੋਤੀ ਮੌਤ ਨੂੰ ਬੰਦੇ ਦੇ ਹੋਰ ਨੇੜੇ ਜ਼ਰੂਰ ਲੈ ਆਉਂਦੀਆਂ ਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਿਚਾਰਧਾਰਾ ਬਹੁਤ ਵਧੀਆ ਲੱਗੂਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।